ਹਾਂਜੀ, ਸਤਿ ਸ਼੍ਰੀ ਅਕਾਲ ਜੀ। ਇਹ ਆਪਣੇ ਕੋਲ ਵਿਦਆਊਟ ਦੁਪੱਟਾ ਸੂਟ ਰਹਿਣਗੇ। ਬਹੁਤ ਹੀ ਸੋਹਣੇ ਪ੍ਰਿੰਟ ਆਏ ਹੋਏ ਨੇ। ਨਾਲ ਤੁਹਾਨੂੰ ਡਿਜ਼ਾਈਨਰ ਬਾਟਮ ਮਿਲੇਗੀ। ਪਿਓਰ ਕੈਮਰਿਕ ਕਾਟਨ ਦੀ ਸ਼ਰਟ ਰਹੇਗੀ। ਇਸ ਦੇ ਨਾਲ ਡਿਜ਼ਾਈਨਰ ਚਿਕਨ ਦਾ ਬਾਟਮ ਜੋ ਪਲਾਜ਼ੋ ਤੁਸੀਂ ਰੈਡੀ ਕਰ ਸਕਦੇ ਹੋ। 600 ਦੇ ਵਿੱਚ ਵਿਦਆਊਟ ਦੁਪੱਟਾ ਇਹ ਤੁਹਾਨੂੰ ਸੂਟ ਮਿਲ ਜਾਏਗਾ। ਵਿਦਆਊਟ ਲਾਈਨਿੰਗ ਸਟਿਚ ਹੋਣਗੇ, ਸਮਰ ਦੇ ਲਈ ਨੇ ਔਰ ਇਹ ਹੈਂਡ ਪੇਂਟਡ ਸੂਟ ਰਹੇਗਾ। ਹੈਂਡ ਪੇਂਟਡ ਹੀ ਇਸ ਦੇ ਨਾਲ ਦੁਪੱਟਾ ਮਿਲੇਗਾ। ਇਸ 3.5 ਮੀਟਰ ਵੱਡੇ ਪਣੇ ਦੇ ਵਿੱਚ ਇਹ ਸੂਟ ਰਹੇਗਾ ਤੇ ਨਾਲ ਦੁਪੱਟਾ ਸੌਫਟ ਰਹੇਗਾ ਔਰਗੈਂਜ਼ਾ ਦਾ ਤੇ ਤੁਸੀਂ 1250 ਚ ਬਾਏ ਕਰ ਸਕਦੇ ਹੋ। ਨੈਕਸਟ, ਇਹ ਆਪਾਂ ਰੀਸਟਾਕ ਕੀਤਾ ਹੋਇਆ ਜੀ। ਇਹ ਵਰਕ ਵਾਲੇ ਸੂਟ ਨੇ। ਨੈਕ ਤੇ ਵਰਕ, ਘੇਰੇ ਤੇ ਔਰ ਇਸ ਦੀ ਸਲੀਵਸ ਤੇ ਵੀ ਵਰਕ ਰਹੇਗਾ। ਦੁਪੱਟੇ ਤੇ ਵੀ ਤੁਹਾਨੂੰ ਵਰਕ ਮਿਲੇਗਾ। 3.5 ਮੀਟਰ ਵੱਡੇ ਪਣੇ 'ਚ ਸੂਟ ਰਹੇਗਾ, ਮਸਲੀਨ ਦਾ ਦੁਪੱਟਾ। 950 'ਚ ਵੀ ਤੁਸੀਂ ਘਰ ਬੈਠੇ ਸੂਟ ਬਾਏ ਕਰ ਸਕਦੇ ਹੋ। ਇਹਨਾਂ ਵਿੱਚ ਆਪਾਂ ਨਵੇਂ ਕਲਰ ਆਏ ਸੀ, ਐਡ ਕਰਤੇ। ਇਹ 5 ਮੀਟਰ ਸੂਟ ਰਹੇਗਾ, ਪ੍ਰਿੰਟਡ ਗਿੰਜ਼ਾ ਕਾਟਨ ਰਹੇਗਾ, ਡਿਜੀਟਲ ਪ੍ਰਿੰਟ ਸੂਟ ਆ ਤੇ ਨਾਲ 2.5 ਮੀਟਰ ਤੁਹਾਨੂੰ ਮਸਲੀਨ ਦਾ ਡਿਜੀਟਲ ਪ੍ਰਿੰਟ ਦਾ ਦੁਪੱਟਾ ਮਿਲੇਗਾ। 999 ਵਿੱਚ ਇਹ ਵੀ ਸੂਟ ਤੁਸੀਂ ਘਰ ਬੈਠੇ ਬਾਏ ਕਰ ਸਕਦੇ ਹੋ। ਨਵੇਂ ਪ੍ਰਿੰਟ ਆ ਗਏ ਨੇ। ਬਹੁਤ ਜ਼ਿਆਦਾ ਸੋਹਣੇ ਸੂਟ ਨੇ ਤੇ ਬਹੁਤ ਹੀ ਜ਼ਿਆਦਾ ਸੇਲ ਹੋ ਰਹੇ ਨੇ। ਸ਼ਰਟ ਰਹੇਗੀ ਆਰੀ ਵਰਕ ਵਾਲੀ 175 ਵੱਡੇ ਪਣੇ 'ਚ, ਕਾਟਨ ਦੀ ਬਾਟਮ ਹੈ 2.5 ਮੀਟਰ ਤੇ ਇਸ ਦੇ ਨਾਲ ਮਲਮਲ ਕਾਟਨ ਦਾ ਚਿਕਨ ਦਾ ਦੁਪੱਟਾ ਰਹੇਗਾ 2.5 ਮੀਟਰ। ਤੁਸੀਂ 900 ਦੇ ਵਿੱਚ ਇਹ ਸੂਟ ਬਾਏ ਕਰ ਸਕਦੇ ਹੋ। ਬਹੁਤ ਜ਼ਿਆਦਾ ਸੋਹਣੇ ਸੂਟ ਨੇ, ਪ੍ਰਿੰਟਡ, ਪ੍ਰਿੰਟ ਬਹੁਤ ਅੱਛਾ। ਔਰ ਤੁਸੀਂ ਇਸ ਦਾ ਸਕਰੀਨਸ਼ਾਟ, ਜੋ ਤੁਹਾਨੂੰ ਪਸੰਦ ਆਏਗਾ ਸੂਟ, ਉਸ ਦਾ ਸਕਰੀਨਸ਼ਾਟ ਲੈ ਕੇ WhatsApp number ਆਪਣਾ ਮੈਂਸ਼ਨ ਹੁੰਦਾ, ਤੁਸੀਂ ਉਸ ਤੇ ਸੈਂਡ ਕਰਕੇ ਆਪਣਾ ਸੂਟ ਬਾਏ ਕਰ ਸਕਦੇ ਹੋ। ਕੈਸ਼ ਔਨ ਡਿਲੀਵਰੀ ਨਹੀਂ ਹੈ ਜੀ, ਪੇਮੈਂਟ ਐਡਵਾਂਸ ਕਰਨੀ ਪੈਂਦੀ ਆ। ਇਹ ਹੈਗੇ 175 ਵੱਡੇ ਪਣੇ ਦੇ ਵਿੱਚ ਸ਼ਰਟ ਰਹੇਗੀ ਪ੍ਰਿੰਟ, ਨਾਲ ਤੁਹਾਨੂੰ ਫਰਸ਼ੀ ਸਲਵਾਰ ਮਿਲੇਗੀ ਤੇ ਬਹੁਤ ਸੋਹਣੇ ਡਿਜ਼ਾਈਨਰ ਸੂਟ ਰੈਡੀ ਹੁੰਦਾ। 600 ਦੇ ਵਿੱਚ ਤੁਸੀਂ ਘਰ ਬੈਠੇ ਬਾਏ ਕਰ ਸਕਦੇ ਹੋ ਵਿਦਆਊਟ ਦੁਪੱਟਾ। ਨੈਕਸਟ, ਇਹ ਵੀ ਗਰਮੀ ਦੇ ਲਈ ਬਹੁਤ ਜ਼ਿਆਦਾ ਸੋਹਣਾ, ਇੱਕ ਹੀ ਕਲਰ ਵਿੱਚ ਆ। ਪਿਓਰ ਕੈਮਰਿਕ ਕਾਟਨ ਦੀ ਸ਼ਰਟ, 2.5 ਮੀਟਰ, ਪੈਚ ਵਰਕ ਵਰਕ ਹੋਇਆ, ਮਿਰਰ ਵਰਕ ਐਂਡ ਗੋਟਾ ਪੱਤੀ ਦਾ, ਪ੍ਰਿੰਟਡ ਬਾਟਮ ਰਹੇਗੀ, ਮਲ ਕਾਟਨ ਦਾ ਦੁਪੱਟਾ ਪੈਚ ਵਰਕ ਨਾਲ 2.5 ਮੀਟਰ। ਤੁਸੀਂ 1150 ਚ ਬਾਏ ਕਰ ਸਕਦੇ ਹੋ। ਵੀਡੀਓ ਨੂੰ ਤੁਸੀਂ ਐਂਡ ਤੱਕ ਵਾਚ ਕੀਤਾ, ਉਸ ਦੇ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ।